ਘਰਾਂ ਦੇ ਵਿੱਚ ਨੌਕਰਾਣੀ ਰੱਖਣ ਲਈ, ਸ਼ੈਫ ਰੱਖਣ ਲਈ ਜਾਂ ਕੁੱਕ ਰੱਖਣ ਲਈ ਜਾਂ maid ਰੱਖਣ ਲਈ ਜੇਕਰ ਤੁਸੀਂ ਭਾਲ ਦੇ ਵਿੱਚ ਹੋ ਤਾਂ ਇਹ ਖਬਰ ਤੁਹਾਡੇ ਲਈ ਕਾਫੀ ਹੈਰਾਨੀਜਨਕ ਹੋ ਸਕਦੀ ਹੈ, ਕਿਉਂਕਿ ਪਟਿਆਲਾ ਦੇ S S T Nagar ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਗੋਗਿਆ। ਗੱਲ ਕਰੀਏ ਪਟਿਆਲਾ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਪਟਿਆਲਾ ਦੇ S S T Nagar area ਤੋਂ ਇੱਕ ਅਜਿਹੀ ਵਾਰਦਾਤ ਸਾਹਮਣੇ ਆਈ ਹੈ, ਜਿਸ ਦੇ ਵਿੱਚ ਮਕਾਨ ਮਾਲਕ ਨੇ ਇੱਕ ਨੇਪਾਲਣ ਸ਼ੈਫ ਹਾਇਰ ਕੀਤੀ, ਜਿਸ ਦੇ ਬਾਵਜੂਦ ਉਸਦੇ ਕੋਲ ਕਾਗਜ਼ਾਤ ਪੂਰੇ ਨਹੀਂ ਸੀਗੇ, ਉਸਦਾ ਆਧਾਰ ਕਾਰਡ ਵਗੈਰਾ ਜਾਂ ਕਹਿ ਲਈਏ ਡਾਕੂਮੈਂਟਸ ਪੂਰੇ ਨਹੀਂ ਸੀ, ਜਿਸ ਦੇ ਚੱਲਦੇ ਮਕਾਨ ਮਾਲਕ ਨੇ ਉਸ ਤੇ ਤਰਸ ਖਾ ਕੇ ਉਸ ਨੂੰ ਜਿਹੜਾ ਘਰ ਦੇ ਵਿੱਚ ਨੌਕਰੀ ਦੇ ਦਿੱਤੀ ਤਾਂ ਜੋ ਉਸ ਦੀ ਵੀ ਜਿਹੜੀ ਮਦਦ ਹੋ ਸਕੇ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਹ ਨੌਕਰਾਣੀ ਇੰਨੀ ਕੁ ਸ਼ਾਤਰ ਹੈ ਜਾਂ ਇੰਨੀ ਕੁ ਖੂੰਖਾਰ ਹੈ ਕਿ ਇਹ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੀ ਸੀਗੀ। ਗੱਲ ਕੁਝ ਅਜਿਹੀ ਹੋਈ ਹੈ, ਇਹ ਜਨਾਨੀ ਜਿਹੜੀ ਇਹ ਨੌਕਰਾਣੀ ਹੈ, ਇਸ ਮੌਕੇ ਦੀ ਭਾਲ ਦੇ ਵਿੱਚ ਸੀ ਕਿ ਕਿਸ ਦਿਨ ਮਕਾਨ ਮਾਲਕਨ ਜਿਹੜੀ ਘਰ ਤੋਂ ਬਾਹਰ ਹੋਵੇ ਤੇ ਮੈਂ ਕਿਸੇ ਨੂੰ ਨਸ਼ੀਲੀ ਗੋਲੀਆਂ ਖਵਾ ਕੇ ਉਸ ਨੂੰ ਜਾਂ ਨੀਂਦ ਦੀਆਂ ਗੋਲੀਆਂ ਖਵਾ ਕੇ ਘਰ ਦੇ ਵਿੱਚੋਂ ਲੱਖਾਂ ਰੁਪਏ ਦੀ ਚੋਰੀ ਕਰਕੇ ਭੱਜ ਜਾਵਾਂ। ਅਜਿਹਾ ਮਾਮਲਾ ਹੀ ਹੋਣ ਵਾਲਾ ਸੀਗਾ, ਪਰ ਜਿਹੜਾ ਮਕਾਨ ਮਾਲਕ ਸੀ ਉਹ ਇੰਨਾ ਕੁ ਸੁਚੇਤ ਸੀ ਜਾਂ ਕਹਿ ਲਓ ਕਿ ਇੰਨਾ ਕੁ ਇੰਟੈਲੀਜੈਂਟ ਸੀ ਕਿ ਉਸਨੇ ਇਹਦੇ ਵੀ ਹੋਸ਼ ਉਡਾ ਕੇ ਰੱਖਤੇ। ਗੱਲ ਇਹ ਹੋਈ ਕਿ ਮਕਾਨ ਮਾਲਕਨ ਕਿਤੇ ਗਈ ਹੋਈ ਸੀਗੀ, ਕਿਸੇ ਕੰਮ ਦੇ ਦੌਰਾਨ ਬਾਹਰ ਗਈ ਹੋਈ ਸੀ। ਉੱਥੇ ਹੀ ਮਕਾਨ ਮਾਲਕ ਤੇ ਉਸਦਾ ਬੇਟਾ ਜਿਹੜਾ ਘਰ ਵਿੱਚ ਮੌਜੂਦ ਸੀਗਾ, ਉਸ ਨੂੰ ਇਹ ਨੌਕਰਾਣੀ ਜਿਹੜਾ ਖਾਣਾ ਪਰੋਸਣ ਵਾਸਤੇ ਤਿਆਰੀ ਕਰ ਰਹੀ ਸੀ ਤੇ ਉਸ ਦੇ ਵਿੱਚ ਇਹ ਕੁਝ ਨਸ਼ੀਲੀ ਤੇ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਹੈ, ਜਿਸ ਦੇ ਨਾਲ ਮਕਾਨ ਮਾਲਕ ਦੀ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਉਸ ਨੂੰ ਜਿਹੜਾ ਸਿਰ ਉੱਤੇ ਜਾਂ ਨਸ਼ਾ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ, ਜਿਸ ਨਾਲ ਉਹਨੂੰ ਨੀਂਦ ਆਉਣੀ ਸ਼ੁਰੂ ਹੋਣ ਲੱਗ ਜਾਂਦੀ ਹੈ। ਪਰ ਉੱਥੇ ਹੀ ਮਕਾਨ ਮਾਲਕ ਦੀ ਵੀ ਦਾਦ ਦੇਣੀ ਪਏਗੀ ਕਿ ਉਸਨੇ ਨਾਲ ਦੀ ਨਾਲ ਹੀ ਜਦੋਂ ਉਸਨੂੰ ਸ਼ੱਕ ਪਿਆ ਕਿ ਮੇਰੇ ਸਿਰ ਉੱਤੇ ਜਿਹੜੀ ਨੀਂਦ ਭਾਰੀ ਹੋ ਰਹੀ ਹੈ, ਉਸਨੇ ਆਪਣੇ ਕਿਸੇ ਕਰੀਬੀ ਜਾਂ ਖਾਸ ਦੋਸਤ ਮਿੱਤਰ ਨੂੰ ਫੋਨ ਕਰਕੇ ਫਟਾਫਟ ਕਹਿ ਦਿੱਤਾ ਕਿ ਪੰਜਾਂ ਮਿੰਟਾਂ ਦੇ ਵਿੱਚ ਮੇਰੇ ਘਰ ਪਹੁੰਚੋ, ਵੀ ਕੋਈ ਜ਼ਰੂਰੀ ਕੰਮ ਹੈ, ਵੀ ਕੁਝ ਹੋਣ ਵਾਲਾ ਹੈ। ਇੱਧਰੋਂ ਹੀ ਜੇਕਰ ਗੱਲ ਕਰੀਏ ਮਕਾਨ ਮਾਲਕ ਦਾ, ਉਹ ਕਰੀਬੀ ਆ, ਉਹ ਦੋਸਤ ਵੀ ਉਸੇ ਟਾਈਮ ਕਹਿ ਲਈਏ ਕਿ ਬੜੇ ਨਜ਼ਦੀਕੀ ਖੜਾ ਸੀਗਾ, ਉਹ ਵੀ ਪੰਜ ਮਿੰਟਾਂ ਦੇ ਅੰਦਰ ਅੰਦਰ ਹੀ ਘਰ ਦੇ ਵਿੱਚ ਦਾਖਲ ਹੋ ਜਾਂਦਾ, ਜਿਸ ਤੋਂ ਬਾਅਦ ਇਹ ਨੌਕਰਾਨੀ ਨੂੰ ਸ਼ੱਕ ਪੈਂਦਾ ਕਿ ਮਕਾਨ ਮਾਲਕ ਨੇ ਕਿਸੇ ਨੂੰ ਫੋਨ ਕਰ ਦਿੱਤਾ, ਕਿਸੇ ਨੂੰ ਬੁਲਾ ਲਿਆ ਹੈ, ਤੇ ਉਸ ਦੇ ਚਲਦਿਆਂ ਹੀ ਇਹ ਮਕਾਨ ਮਾਲਕ ਦੀ ਇਹ ਜਿਹੜੀ ਕਹਿ ਸਕਦੇ ਹਾਂ ਚੀਜ਼ ਸਾਹਮਣੇ ਆ ਗਈ ਕਿ ਉਸਨੇ ਕਿਸੇ ਨੂੰ ਫੋਨ ਕਰ ਦਿੱਤਾ ਹੈ, ਤੇ ਉਸ ਤੋਂ ਬਾਅਦ ਇਹ ਨੌਕਰਾਨੀ ਵੀ ਫਟਾਫਟ ਉਸ ਮੌਕੇ ਦੀ ਵਾਰਦਾਤ ਤੋਂ ਫਰਾਰ ਹੋ ਜਾਂਦੀ ਹੈ ਬਿਨਾਂ ਕਿਸੇ ਚੋਰੀ ਕੀਤੇ। ਪਰ ਉੱਥੇ ਹੀ ਗੱਲ ਕਰੀਏ ਮਕਾਨ ਮਾਲਕ ਦੀ, ਇਸ ਵੇਲੇ ਤਬੀਅਤ ਥੋੜੀ ਜਿਹੀ ਖਰਾਬ ਦੱਸੀ ਜਾ ਰਹੀ ਸੀ, ਪਰ ਹੁਣ ਤੱਕ ਉਹ ਜਿਹੜੇ ਮਕਾਨ ਮਾਲਕ ਦੀ ਜਿਹੜੀ ਹਾਲਤ ਹੈ ਉਹ ਸਟੇਬਲ ਹੋ ਚੁੱਕੀ ਹੈ, ਕਿਉਂਕਿ ਇਹ ਜਿਹੜੀ ਗੋਲੀਆਂ ਪਾਈਆਂ ਸੀ ਇਹ ਕਾਫੀ ਜ਼ਹਿਰੀਲੀ ਤੇ ਨਸ਼ੀਲੀਆਂ ਸੀ, ਤਾਂ ਜੋ ਉਸਦੇ ਦਿਮਾਗ ਤੇ ਜਿਹੜਾ ਕਾਫੀ ਗਹਿਰਾ ਅਸਰ ਪਿਆ ਹੈ। ਜੇਕਰ ਤੁਸੀਂ ਵੀ ਨੌਕਰਾਣੀ ਜਾਂ ਇਸ ਤਰ੍ਹਾਂ ਦੇ ਕੋਈ maid ਜਾਂ ਸ਼ੈਫ ਹਾਇਰ ਕਰਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਵੱਡੀ ਇੱਕ ਗੱਲ ਹੋ ਸਕਦੀ ਹੈ ਕਿ ਉਹਨਾਂ ਦੇ ਪਹਿਲਾਂ ਤਾਂ ਪੂਰੇ ਡਾਕੂਮੈਂਟਸ ਹੋਣੇ ਚਾਹੀਦੇ ਆ ਤੇ ਹਰ ਕਿਸੇ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ, ਦਇਆ ਨਹੀਂ ਖਾਣੀ ਚਾਹੀਦੀ। ਜਲਦ ਮਿਲਾਂਗੇ ਹੋਰ ਨਵੇਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।